ਇੱਕ ਵਾਰ ਸਰਬ ਕਲਾ ਸਮਰੱਥ ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ
ਕਰ ਹੱਥ।
ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਵਿੱਚ ਬਾਣੀ ਅੰਮ੍ਰਿਤ ਸਾਰੇ, ਸੇਵਕ ਜਨ ਮਾਨੈ
Gurbani ਕਹੈ ਸੇਵਕ ਜਨ ਪ੍ਰਤੱਖ ਗੁਰੂ ਨਿਸਤਾਰੇ।
ਪਾਰੇ। ਸਤਨਾਮ ਸ੍ਰੀ ਵਾਹਿਗੁਰੂ ਜੀ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਊਜਲ ਹੋਈ ਹੈ। ਨਿਤ ਧਿਆਈਐ ਹਰ ਪੁਰਖ ਨਿਰੰਜਨਾ ਰਾਉ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਨਾ। ਜਨ ਨਾਨਕ ਕਉ ਗੁਰ ਰਹਿਮਤ ਦੀਨੀ, ਜਪ ਹਰ ਭਵ ਜਲ ਤਰਨਾ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਨਾ। ਜਨ ਨਾਨਕ ਕਉ ਗੁਰ ਰਹਿਮਤ ਦੀਨੀ, ਜਪ ਹਰ ਭਵ ਜਲ ਤਰਨਾ।
Waheguru ji ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੇ ਸਾਜੀ ਨਵਾਜੀ ਗੁਰੂ ਰੂਪ ਸਾਧ ਸੰਗਤ ਜੀਓ, ਹਜ਼ੂਰ ਦੀ ਮਹਾਨ ਕਿਰਪਾਲਤਾ ਦਾ ਸਦਕਾ ਗੁਰੂ ਪਿਆਰੇ ਭਾਈ ਹਰਦੀਪ ਸਿੰਘ ਜੀ ਦੇ ਗ੍ਰਹਿ ਵਿਖੇ ਜੋ ਚੋਜੀ ਪ੍ਰੀਤਮ ਜੀ ਨੇ ਆਪਣੇ ਚਰਨ ਪਾ ਕਰਕੇ ਗੁਰਮੁਖਾਂ ਨੂੰ ਨਿਹਾਲ ਕੀਤਾ ਹੈ। ਪਰਸੋਂ ਤੋਂ ਸਤਿਗੁਰੂ ਜੀ ਦੀ ਅੰਮ੍ਰਿਤਮਈ ਧੁਰ ਕੀ ਬਾਣੀ ਦਾ ਅਖੰਡ ਪਾਠ ਤੇ ਪ੍ਰਾਰੰਭ ਹੋਇਆ ਸੀ, ਉਹਦੀ ਸੰਪੂਰਨਤਾ ਹੋਈ ਹੈ। ਉਪਰੰਤ ਰਾਗੀ ਸਿੰਘਾਂ ਦੀ ਰਚਨਾ ਤੋਂ ਆਪ ਜੀ ਨੇ Keertan ਦੁਆਰਾ ਆਨੰਦ ਮਾਣਿਆ ਹੈ। ਹੁਣ ਜੋ ਪਵਿੱਤਰ ਹੁਕਮਨਾਮਾ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਸਾਹਿਬ ਚੋਜੀ ਪ੍ਰੀਤਮ ਜੀ ਬਖਸ਼ਿਸ਼ ਕਰ ਰਹੇ ਹਨ, ਸੰਗਤਾਂ ਪ੍ਰੇਮ ਦੇ ਨਾਲ ਸਰਵਣ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਜੀ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ।
ਧਨਾਸਰੀ ਰਾਗ ਵਿੱਚ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਫਰਮਾਉਂਦੇ ਹਨ, ਸਿੱਖਾਂ ਵੱਲੋਂ ਬੇਨਤੀ ਹੈ ਕਿ ਸਤਿਗੁਰੂ ਜੀ ਜੋ ਸੰਸਾਰ ਦੇ ਜੀਵਾਂ ਨੂੰ ਇੱਛਾ ਫੁਰ ਰਹੀਆਂ ਹਨ ਅਤੇ ਸੁੱਖਾਂ ਦੀ ਲੋੜ ਸਮਝਦੇ ਹਨ ਜੀਵ, ਸਾਰੇ ਸੁੱਖ ਸਮੂਹ ਇੱਛਾਵਾਂ ਇਹਨਾਂ ਨੂੰ ਪੂਰੀਆਂ ਕਰਨ ਵਾਲਾ ਕੌਣ ਹੈ? ਕਿਸੇ ਦਾ ਜਾਪ ਕਰੀਏ ਜਿਸ ਕਰਕੇ ਸਾਰੇ ਸੁੱਖ ਪ੍ਰਾਪਤ ਹੋਣ। ਆਦਿ ਵਿਆਧੀ ਅਤੇ ਉਪਾਧੀ ਇਹ ਤਿੰਨੇ ਭਾਵ ਕਿਸ ਤਰੀਕੇ ਨਾਲ ਨਾਸ ਹੋ ਸਕਣ, ਨਾਮ ਕਿਸ ਦਾ ਜਪਣਾ ਕਰੀਏ, ਇਹ ਤਾਰ ਕੇ ਪ੍ਰਸ਼ਨ ਹਨ। ਇਸ ਸ਼ਬਦ ਦੇ ਵਿੱਚ ਮਹਾਰਾਜ ਫਰਮਾਉਂਦੇ ਹਨ, ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਹਰੀ ਜੋ ਪਰਮੇਸ਼ਰ ਸਾਰੀਆਂ ਇੱਛਾ ਪੂਰੀਆਂ ਕਰਨ ਵਾਲਾ ਹੈ। ਇੱਕ ਇੱਛਾ ਹੁੰਦੀ ਹੈ, ਇੱਕ ਅਨਿੱਛਾ ਹੁੰਦੀ, ਇੱਕ ਸੋਈ ਇੱਛਾ ਹੁੰਦੀ ਹੈ। ਸੋ ਅਨੇਕ ਪ੍ਰਕਾਰ ਦੀਆਂ ਕਾਮਨਾ ਹਨ। ਮੇਰਾ ਜਸ ਹੋਵੇ, ਦੁਨੀਆ ਸਤਿਕਾਰ ਕਰੇ, ਲੋਕਾਂ 'ਚ ਜੈ ਜੈਕਾਰ ਹੋਵੇ, ਕੋਈ ਰੋਗ ਨਾ ਲੱਗੇ, ਧਨ ਬਹੁਤਾ ਮਿਲੇ। ਸੋ ਇੱਕ ਪਸ਼ਣ ਵਾਸ਼ਨਾ ਹੁੰਦੀ ਹੈ, ਇੱਕ ਅਰਥ ਵਾਸ਼ਨਾ ਹੁੰਦੀ ਹੈ। ਸੋ ਇਹ ਤਾਲਕ ਇਹ ਇੱਛਾਵਾਂ ਹਨ ਗ੍ਰੰਥਾਂ ਦੇ ਵਿੱਚ ਲਿਖੀਆਂ ਹੋਈਆਂ। ਸਤਿਗੁਰੂ ਗਰੀਬ ਨਵਾਜ ਜੀ ਕਹਿੰਦੇ ਸਾਰੀਆਂ ਇੱਛਾ ਨੂੰ ਪੂਰੀਆਂ ਕਰਨ ਵਾਲਾ ਸੁੱਖਾਂ ਦਾ ਦਾਤਾ ਹਰੀ ਅਕਾਲ ਪੁਰਖ ਆਪ ਹੈ। ਉਹ ਕੈਸਾ ਹੈ?
ਜਾਂ ਕੈ ਵਸ ਹੈ ਕਾਮ ਧੇਨਾ।
ਜਿਸ ਦੇ ਵਸ ਹੈ ਕਾਮ ਧੇਨ ਗਊ, ਪਰ ਕਾਮ ਧੇਨ ਗਊ ਉਹ ਐਸੇ ਨਹੀਂ ਜੈਸੇ ਜਮਦਗਨੀ ਨੇ ਮੰਗਵਾਏ ਸੀ ਦੇਵਤਿਆਂ ਦੇ ਪਾਸੋਂ। ਜਮਦਗਨੀ ਇੱਕ ਵੇਰਾ ਆਪਣੀ ਕੁੱਲੀ ਵਿੱਚ ਰਹਿ ਕਰਕੇ ਬੰਦਗੀ ਕਰ ਰਿਹਾ ਹੈ। ਇਸ ਦੇ ਘਰ ਵਾਲੀ ਦਾ ਨਾਮ ਰੇਣਕਾ ਸੀ। ਉਸ ਰੇਣਕਾ ਨੇ ਇੱਕ ਦਿਨ ਖਿਆਲ ਕੀਤਾ, ਕਹਿਣ ਲੱਗੀ, ਪਤੀ ਜੀ ਮੇਰੀ ਭੈਣ ਇੱਥੇ ਲਾਗੇ ਹੈ, ਮੈਂ ਉਸ ਨੂੰ ਮਿਲ ਆਵਾਂ। ਸਹੰਸਰ ਬਾਹੂ ਦਾ ਸਾਂਢੂ ਸੀ ਜਮਦਗਨੀ ਦਾ। ਇਸ ਦੇ ਘਰ ਵਾਲੀ ਰੇਣਕਾ ਨੇ ਜਦੋਂ ਇਹ ਗੱਲ ਕਹੀ ਤਾਂ ਜਮਦਗਨੀ ਕਹਿਣ ਲੱਗਾ ਕਿ ਕੀ ਲੈਣਾ, ਬੰਦਗੀ ਕਰ। ਰਾਜਨੀਤਿਕ ਬੰਦੇ ਮੌਕਾ ਪ੍ਰਸਤੀ ਹੁੰਦੇ ਹਨ, ਜਦੋਂ ਲੋੜ ਹੁੰਦੀ ਉਹ ਭਾਵੇਂ ਗਧੇ ਨੂੰ ਬਾਪੂ ਖਵਾ ਲਵੇ, ਇਹਨਾਂ ਕੋਲੋਂ ਲੋੜ ਲੰਘ ਜਾਵੇ ਤੇ ਬਾਪੂ ਨੂੰ ਖੋਤਾ ਕਹਿਣ ਲੱਗ ਪੈਂਦੇ ਹਨ। ਕੀ ਲੈਣਾ ਫਕੀਰਾਂ ਦਾ, ਇਹੋ ਜਿਹਾ ਲੋਕਾਂ ਨਾਲ ਕਦੇ ਮਿਲਾਪ ਨਹੀਂ ਹੋਇਆ ਕਰਦਾ। ਕਹਿਣ ਲੱਗੀ, ਨਹੀਂ ਜੀ, ਮੈਂ ਆਪਣੀ ਭੈਣ ਨੂੰ ਮਿਲ ਕੇ ਆ ਜਾਵਾਂਗੀ, ਹੋਰ ਕੁਝ ਨਹੀਂ ਕਹਿਣ ਲੱਗੀ। ਕਹਿਣ ਲੱਗਾ, ਚੰਗਾ ਚਲੀ ਜਾ, ਕੋਈ ਸਿਆਪਾ ਨਾ ਪਾਵੀਂ। ਇੰਨੀ ਗੱਲ ਜਦੋਂ ਕਹੀ, ਜਮਦਗਨੀ ਤੋਂ ਆਗਿਆ ਲੈ ਕਰਕੇ ਇਹਦੇ ਘਰ ਵਾਲੀ ਰੇਣਕਾ ਆਪਣੀ ਭੈਣ ਨੂੰ ਮਿਲਣ ਵਾਸਤੇ ਗਈ। ਜਦੋਂ ਇਹਦੇ ਘਰ ਵਿੱਚ ਪਹੁੰਚੇ, ਇਸ ਦੀ ਭੈਣ ਨੇ ਆਪਣੇ ਪਤੀ ਸਹੰਸਰ ਬਾਹੂ ਨੂੰ ਦੱਸਿਆ ਕਿ ਮੇਰੀ ਭੈਣ ਮਿਲਣ ਆਈ ਹੈ। ਕੁਦਰਤੀ ਧਨੀ ਬੰਦਾ ਕੋਈ ਕੋਈ ਭਾਵੇਂ ਹੋਵੇ ਜਿਹੜਾ ਸਹਾਰ ਕੇ ਰੱਖੇ ਸ਼ਕਤੀ ਨੂੰ, ਨਹੀਂ ਤੇ ਮਾਇਆ ਦੇ ਮਾਣ ਵਿੱਚ ਆ ਕਰਕੇ ਗਰੀਬ ਨੂੰ ਬੋਲੀਆਂ ਤੇ ਤਾਅਨੇ ਮਾਰਨ ਲੱਗ ਪੈਂਦੇ ਹੈ। ਕਹਿਣ ਲੱਗਾ, ਭੈਣ ਤੇਰੀ ਆ ਗਈ ਤੇ ਤਾਂ ਕੀ ਇਹਨੇ ਕਿਹੜਾ ਲੰਗਰ ਛਕਾ ਦੇਣਾ ਹੈ, ਕਿਹੜਾ ਨਿਉਂਦਾ ਵਰਜ ਦੇਣਾ ਹੈ। ਜਦੋਂ ਇੰਨੀ ਗੱਲ ਕੇ ਬੋਲੀ ਵੱਜੇ, ਜ਼ਖਮ ਰਾਈਫਲ ਦਾ, ਤਲਵਾਰ ਦਾ, ਗੜਾਸੇ ਟਕੂਏ ਦਾ, ਇਹ ਤਾਂ ਮਿਟ ਜਾਂਦੇ ਆ, ਪਰ ਬੋਲੀ ਦਾ ਫੱਟ ਨਹੀਂ ਕਦੇ ਮਿਟਦਾ। ਇੱਕ ਸਾਖੀ ਮਹਾਂਪੁਰਖ ਸੁਣਾਇਆ ਕਰਦੇ ਸੀ, ਇੱਕ ਸ਼ੇਰ ਤੇ ਲੱਕੜਹਾਰੇ ਦਾ ਲਿਹਾਜ਼ ਪੈ ਗਿਆ। ਉਸਦੇ ਘੋਰਨੇ ਵਿੱਚ ਜਾ ਪ੍ਰਵੇਸ਼ ਹੋਇਆ। ਸ਼ੇਰ ਬਾਹਰ ਸੀ। ਜਦੋਂ ਬਾਹਰੋਂ ਆਇਆ, ਮੁਸ਼ਕ ਆਇਆ ਮਨੁੱਖ ਦਾ। ਦੇਖਿਆ ਕਿ ਇਹਦੇ ਵਿੱਚ ਕੋਈ ਜੀਵ ਹੈ, ਜੇ ਮੈਂ ਅੰਦਰ ਚਲਾ ਗਿਆ ਵੇਖ ਕੇ ਮਰ ਜਾਵੇਗਾ। ਬਾਰਿਸ਼ ਆਪਣੇ ਸੀਸ ਉੱਪਰ ਝੱਲ ਰਹੀ ਝੱਲ ਲਈ। ਜਦੋਂ ਬਾਹਰ ਨਿਕਲਿਆ ਡਰਨ ਲੱਗਾ। ਸ਼ੇਰ ਕਹਿਣ ਲੱਗਾ ਲੱਕੜਹਾਰੇ ਨੂੰ, ਡਰਨਾ, ਅੱਜ ਤੋਂ ਆਪਣੀ ਦੋਸਤੀ ਪੈ ਗਈ, ਪਿਆਰ ਪੈ ਗਿਆ, ਯਾਰ ਬਣ ਗਏ ਹਾਂ। ਕਹਿਣ ਲੱਗਾ, ਚੰਗਾ। ਲੱਕੜਹਾਰੇ ਨੇ ਕਿਹਾ ਕਿ ਤੂੰ ਇਉਂ ਕਰ, ਜੇ ਤੂੰ ਮੈਨੂੰ ਆਪਣਾ ਦੋਸਤ ਬਣਾਇਆ ਤੇ ਤੂੰ ਵੀ ਮੇਰੇ ਘਰੇ ਚੱਲ, ਮੈਂ ਤੇਰੀ ਸੇਵਾ ਕਰਾਂਗਾ। ਸ਼ੇਰ ਕਹਿਣ ਲੱਗਾ, ਕੀ ਲੈਣਾ ਮੈਨੂੰ ਘਰੇ ਲਿਜਾ ਕੇ, ਮੈਂ ਜੰਗਲ ਵਿੱਚ ਹੀ ਠੀਕ ਆ, ਇੱਥੇ ਮਿਲਾਪ ਆਪਾਂ ਕਰ ਲਿਆ ਕਰਾਂਗੇ, ਮਿਲ ਲਿਆ ਕਰਾਂਗੇ। ਪਿੰਡ ਵਿੱਚ ਜਾਣ ਤੋਂ ਮੇਰੇ ਕਈ ਲੋਕ ਡਰਨਗੇ, ਕੋਈ ਕੁਝ ਕਹਿਣਗੇ। ਕਹਿਣ ਲੱਗਾ, ਨਹੀਂ, ਆਪਣੀ ਦੋਸਤੀ ਕਾਹਦੀ ਹੋਈ। ਇੰਨੀ ਗੱਲ ਸੁਣ ਕਰਕੇ ਸ਼ੇਰ ਨਾਲ ਤੁਰ ਪਿਆ। ਜਦੋਂ ਘਰ ਵਿੱਚ ਪਹੁੰਚਿਆ, ਘਰ ਵਾਲੀ ਤੇਜ਼ ਸੁਭਾਅ ਦੀ ਸੀ। ਉਸਨੇ ਪੁੱਛਿਆ, ਪਤੀ ਜੀ ਕੌਣ ਹੈ ਤੁਹਾਡੇ ਨਾਲ? ਕਹਿਣ ਲੱਗਾ, ਮੇਰੇ ਨਾਲ ਸ਼ੇਰ ਹੈ। ਗੁੱਸੇ ਵਿੱਚ ਆ ਕਰਕੇ ਬੋਲਣ ਲੱਗੇ। ਕਹਿਣ ਉਹਨੇ ਕਿਹਾ, ਮੇਰਾ ਯਾਰ ਹੈ। ਇਹ ਗੱਲ ਜਦੋਂ ਕਹੀ ਤਾਂ ਉਹਨੇ ਉੱਤਰ ਦਿੱਤਾ ਕੌੜੇ ਬਚਨਾਂ ਵਿੱਚ। ਕਹਿਣ ਲੱਗੇ, ਤੇਰੇ ਕੁੱਤਿਆਂ ਬਿੱਲਿਆਂ ਨਾਲ ਯਾਰੀ ਰਹੀ। ਇਹ ਗੱਲ ਕਹਿਣ ਤੋਂ ਸ਼ੇਰ ਦਾ ਪੁੱਤ ਤੇ ਕੁੱਤਾ ਬਿੱਲਾ ਖਵਾਉਣਾ ਬੜੀ ਮੁਸ਼ਕਲ ਹੁੰਦੀ ਹੈ। ਗੁੱਸੇ ਵਿੱਚ ਆ ਗਿਆ, ਸਿਰ ਧੂਣ ਹਿਲਾਉਂਦਾ ਹੈ, ਘੁਣਦਾ ਹੈ। ਆਪਣੇ ਮਿੱਤਰ ਦੋਸਤ ਲੱਕੜਹਾਰੇ ਨੂੰ ਕਹਿਣ ਲੱਗਾ, ਹੁਣ ਇਉਂ ਕਰ ਤੇ ਮਿੱਤਰਤਾ ਆਪਣੀ ਪੂਰੀ ਤਾਰ ਰਹੇਗੀ ਜੇ ਤੂੰ ਮੇਰੇ ਸਿਰ 'ਚ ਕੁਹਾੜਾ ਮਾਰੇ ਤੇ। ਉਹ ਕਹਿਣ ਲੱਗਾ, ਮੈਂ ਦੋਸਤ ਹੋ ਕੇ ਤੇਰੇ ਸਿਰ 'ਚ ਕਿਵੇਂ ਮਾਰਾਂ? ਸ਼ੇਰ ਕਹਿਣ ਲੱਗਾ, ਨਹੀਂ, ਦੋਸਤੀ 'ਚ ਫਰਕ ਪਵੇਗਾ, ਜੇ ਮਾਰੇਗਾ ਤੇ ਤਾਂ ਠੀਕ ਹੋਵੇਗਾ।
ਸੋ ਦੋਸਤ ਦਾ ਬਚਨ ਮੰਨ ਕੇ ਕੁਹਾੜਾ ਲੈ ਕੇ ਮੱਥੇ 'ਚ ਮਾਰਿਆ ਸ਼ੇਰ ਦੇ, ਮੱਥਾ ਪਾੜ ਦਿੱਤਾ। ਸ਼ੇਰ ਕਹਿਣ ਲੱਗਾ, ਤੈਨੂੰ ਕਹਾਂਗਾ ਕੁਝ ਨਹੀਂ, ਅੱਜ ਤੋਂ ਚੌਥੇ ਦਿਨ ਨੂੰ ਮੇਰੇ ਘੋਰ ਨੇ ਇੱਕ ਵੇਰਾ ਫੇਰ ਆਵੀਂ। ਸ਼ੇਰ ਦਾ ਬਚਨ ਮੰਨ ਕੇ ਲੱਕੜਹਾਰਾ ਚਲਿਆ ਗਿਆ। ਜਦੋਂ ਉੱਥੇ ਪਹੁੰਚਿਆ, ਸ਼ੇਰ ਨੇ ਸਤਿਕਾਰ ਕੀਤਾ। ਲੱਕੜਹਾਰੇ ਨੂੰ ਕਹਿਣ ਲੱਗਾ, ਮੇਰੇ ਮੱਥੇ ਤੇ ਹੱਥ ਫੇਰ ਕੇ ਵੇਖ, ਜ਼ਖਮ ਤਾਂ ਨਹੀਂ ਕਿਤੇ? ਕਹਿਣ ਲੱਗਾ, ਨਹੀਂ, ਠੀਕ ਆ, ਅੰਕੂਰ ਆ ਗਿਆ ਹੈ। ਇੰਨੀ ਗੱਲ ਕਹਿਣ ਤੋਂ ਸ਼ੇਰ ਨੇ ਕਿਹਾ ਕਿ ਵੇਖ ਲੈ, ਕੁਹਾੜੇ ਦਾ ਫੱਟ ਚੌਥੇ ਦਿਨ ਪਿੱਛੋਂ ਮਿਟ ਗਿਆ, ਪਰ ਤੇਰੇ ਘਰ ਵਾਲੇ ਨੇ ਜਿਹੜਾ ਮੈਨੂੰ ਕੁੱਤਾ ਤੇ ਬਿੱਲਾ ਕਿਹਾ, ਇਹ ਮੈਂ ਮਰਨੀ ਮਰ ਜਾਵਾਂਗਾ, ਪਰ ਇਹ ਫੱਟ ਮਿਟੇਗਾ ਨਹੀਂ। ਬੋਲੀ ਇੱਕ ਐਸੀ ਭੈੜੀ ਚੀਜ਼ ਹੁੰਦੀ ਹੈ ਤੇ ਕਈਆਂ ਦਾ ਸੁਭਾਅ ਹੀ ਹੁੰਦਾ ਤੁਰਿਆ ਜਾਂਦਿਆਂ ਆਹ ਕੁਝ ਹੋ ਗਿਆ। ਆਹ ਨਰਕ ਧਾਰੀਆਂ ਦੇ ਮਰਨ ਤੋਂ ਪਹਿਲਾਂ ਕਿੰਨੇ ਲੋਕ ਸੀ ਜਿੱਥੇ ਕਿਤੇ ਭਿੰਡਰਾਂ ਵਾਲੇ ਬੰਦੇ ਮਰਵਾ ਦਿੱਤੇ, ਆਹ ਕਰ ਦਿੱਤਾ, ਥਾਵਾਂ ਥਾਵਾਂ ਤੇ ਤਰਕਾਂ ਤੇ ਹੁਣ ਜੇ ਕਿਤੇ ਮਿਲਦੇ ਆ ਤੇ ਚੋਰ ਦੀ ਮਾਂ ਤਰ੍ਹਾਂ ਨੀਵੀਆਂ ਪਾਈਆਂ ਹੁੰਦੀਆਂ, ਮੂੰਹ ਹੀ ਨਹੀਂ ਉਤਾਂਹ ਚੁੱਕਦੇ ਗਏ। ਗੁਰੂ ਕੇ ਪਿਆਰਿਓ, ਬੋਲੀ ਕੋ ਸੋਚ ਸਮਝ ਕੇ ਗਰੀਬ ਨੂੰ ਮਾਰਨੀ ਚਾਹੀਦੀ ਹੈ। ਪਤਾ ਨਹੀਂ ਪਰਮੇਸ਼ਰ ਦਾ ਕਦੋਂ ਕਿਸੇ ਤੇ ਗਰੀਬੀ ਲਿਆ ਦੇਣੀ ਤੇ ਕਦੋਂ ਕਿਸੇ ਤੇ ਅਮੀਰੀ। ਕਈਆਂ ਦਾ ਸੁਭਾਅ ਬਣਿਆ ਹੁੰਦਾ ਕਿ ਇੱਥੋਂ ਨੰਗ ਤੋਂ ਅਸੀਂ ਕੀ ਲੈਣਾ, ਮਲੰਗ ਹੈ। ਸੋ ਗਰੀਬ ਦੇ ਮੱਥੇ ਨਹੀਂ ਲੱਗਣਾ ਚਾਹੀਦਾ, ਇਹ ਸੁਭਾਅ ਬਣ ਜਾਂਦਾ ਕਈਆਂ ਦਾ। ਪਰ ਪਰਮੇਸ਼ਰ ਤੋਂ ਭਾਈ ਰੱਖਣਾ ਪਿਆਰਿਓ ਯੋਗ ਹੈ, ਸਾਰੀਆਂ ਇੱਛਾ ਨੂੰ ਪੂਰੀਆਂ ਕਰਨ ਵਾਲਾ ਸੋ ਪਰਮੇਸ਼ਰ ਵਾਹਿਗੁਰੂ ਆਪ ਹੈ। ਜਾ ਕੈ ਵਾਸੈ ਕਾਮ ਧੇਨਾ। ਇਹਨੇ ਜਦੋਂ ਤਰਕ ਮਾਰੀ ਸਹੰਸਰ ਬਾਹੂ ਨੇ, ਜਮਦਗਨੀ ਦੇ ਘਰ ਵਾਲੀ ਰੇਣਕਾ ਵਾਪਸ ਮੁੜੀ, ਆ ਕਰਕੇ ਕਹਿਣ ਲੱਗੇ, ਪਤੀ ਜੀ, ਮੈਨੂੰ ਇਹ ਤਰਕ ਵੱਜੀ ਹੈ, ਲੰਗਰ ਜ਼ਰੂਰ ਛਕਾਉਣਾ ਹੈ। ਜਮਦਗਨੀ ਕਹਿਣ ਲੱਗਾ, ਚੰਗੇ ਭਲੇ ਰੋਟੀ ਖਾਈ ਜਾਂਦੇ, ਤੈਨੂੰ ਕਿਹਾ ਸੀ ਨਾ ਜਾ ਇਹਦੇ ਕੋਲ, ਤੂੰ ਕੀ ਲੈਣ ਵਾਸਤੇ ਗਈ ਸੀ? ਚੰਗਾ ਹੁਣ ਇਉਂ ਕਰ, ਜਾ ਕੇ ਉਹਨੂੰ ਕਹਿ ਕੇ ਆ ਕਿ ਇਕੱਲੇ ਨੂੰ ਲੰਗਰ ਨਹੀਂ ਛਕਾਉਣਾ, ਸਾਰੀ ਫੌਜ ਨੂੰ ਛਕਾਵਾਂਗੇ। ਇੰਨੀ ਗੱਲ ਕਹੀ। ਉਸ ਦੇ ਘਰ ਵਾਲੀ ਜਿਹੜੀ ਰੇਣਕਾ ਸੀ ਜਮਦਗਨੀ ਦੇ, ਆਪਣੇ ਜੀਜੇ ਨੂੰ ਜਾ ਕੇ ਕਹਿ ਆਈ ਕਿ ਸਾਰੀ ਫੌਜ ਲੈ ਕੇ ਆਵੇ, ਤੈਨੂੰ ਲੰਗਰ ਛਕਾ ਦੇਵਾਂਗੇ। ਆ ਗਿਆ ਫੌਜ ਲੈ ਕੇ। ਜਮਦਗਨੀ ਨੇ ਮੰਤਰਾਂ ਦੇ ਬਲ ਨਾਲ ਦੇਵਤਿਆਂ ਦੇ ਪਾਸੋਂ ਕਾਮਧੇਨ ਗਊ ਮੰਗਵਾ ਲਈ। ਉਸ ਦੇ ਮੰਗਵਾਉਣ ਤੋਂ ਇੱਕ ਕੁੱਲੀ ਵਿੱਚ ਜਾਂ ਤੰਬੂ ਵਿੱਚ ਕਹਿ ਲਓ ਖੜੇ ਕਰ ਦਿੱਤੇ। ਅਨੇਕ ਪ੍ਰਕਾਰ ਦੇ ਭੋਜਨ ਤਿਆਰ ਕਰਕੇ ਪਿਆਰ ਛਕਾ ਦਿੱਤੇ। ਕਾਮਨਾ ਪੂਰੀ ਹੋ ਰਹੀ ਹੈ। ਸੋ ਇਹਨੇ ਆਲਕ ਦੇ ਬਰਤਨ ਬਣੇ ਵੇਖੇ, ਰਾਜਾ ਹੈਰਾਨ ਹੋਇਆ, ਕਹਿਣ ਲੱਗਾ ਕਿ ਇਹੋ ਜਿਹੇ ਭੋਜਨ ਤੇ ਬਰਤਨ ਤਾਂ ਮੇਰੇ ਕੋਲ ਵੀ ਨਹੀਂ, ਨਾਲੇ ਮੈਂ ਰਾਜਾ ਹਾਂ, ਇਹ ਇੱਕ ਫਕੀਰ ਦੇ ਪਾਸ ਇਤਨਾ ਪਦਾਰਥ ਕਿੱਥੋਂ ਆ ਗਿਆ? ਇਹ ਖਿਆਲ ਕਰਕੇ ਤੱਕਿਆ ਉਹਦੀ ਕੁੱਲੀ ਵੱਲ, ਕਾਮਧੇਨ ਗਊ ਖੜੀ ਵੇਖ ਕਰਕੇ ਭਰਮ ਵਿੱਚ ਪੈ ਗਿਆ, ਲਾਲਚੀ ਹੋ ਗਿਆ। ਜਮਦਗਨੀ ਨੂੰ ਕਹਿਣ ਲੱਗਾ ਕਿ ਗਊ ਮੈਨੂੰ ਦੇ ਦੇ, ਮੈਂ ਰਾਜਨੀਤਿਕ ਮਨੁੱਖ ਹਾਂ, ਮੈਨੂੰ ਲੋੜ ਹੈ, ਤੁਹਾਨੂੰ ਫਕੀਰਾਂ ਨੂੰ ਕੀ ਲੋੜ ਹੈ? ਜਮਦਗਨੀ ਜੀ ਕਹਿਣ ਲੱਗੇ, ਕਾਮਧੇਨ ਗਊ ਫਕੀਰਾਂ ਦੇ ਕੋਲ ਹੀ ਰਹਿ ਸਕਦੀ ਹੈ, ਤੈਨੂੰ ਰਾਜਨੀਤਿਕ ਬੰਦੇ ਨੂੰ ਪਰਮੇਸ਼ਰ ਨੇ ਧਰਤੀ ਕਾਮਧੇਨ ਗਊ ਦਿੱਤੀ ਹੈ, ਇਹਦੇ ਵਿੱਚੋਂ ਜਿਹੜਾ ਕੁਝ ਪ੍ਰਾਪਤ ਕਰਨਾ ਕਰ ਲੈ। ਇਹ ਸੁਣ ਕਰਕੇ ਹੰਕਾਰ ਸੀ ਬੜਾ ਭਾਰੀ ਰਾਜ ਦਾ। ਸੋ ਕਾਮਧੇਨ ਗਊ ਖੋਹਣੀ ਚਾਹੀ, ਉਹਨੇ ਮੰਤਰਾਂ ਦੇ ਬਲ ਨਾਲ ਆਕਾਸ਼ ਵੱਲ ਨੂੰ, ਸਵਰਗ ਵੱਲ ਨੂੰ ਉਡਾਈ। ਗੁੱਸੇ ਵਿੱਚ ਆ ਕਰਕੇ ਤੀਰ ਮਾਰੇ, ਜਿਸ ਤੀਰ ਦੇ ਵੱਜਣ ਤੋਂ ਉਹ ਖੂਨ ਧਰਤੀ ਤੇ ਡੁੱਲਿਆ ਤੇ ਗ੍ਰੰਥਾਂ ਦੀਆਂ ਰਾਵਾਂ ਮੁਤਾਬਕ ਜਗਤ ਜੂਠ ਤੰਬਾਕੂ ਉੱਥੋਂ ਪੈਦਾ ਹੋਇਆ। ਜਿਹੜੇ ਨਸਵਾਰਾ ਲੈਂਦੇ ਤੇ ਤੰਬਾਕੂ ਚੱਲਦੇ ਗਊ ਦੀ ਰੱਤ ਪੀਂਦੇ ਹਨ। ਐਸੀ ਹਾਲਤ ਨਿਕੰਮੀ ਬੂਟੀ ਉਹਦੇ ਵਿੱਚੋਂ ਪੈਦਾ ਹੋਈ ਹੈ, ਭ੍ਰਿਸ਼ਟੀ ਹੋਈ। ਸੋ ਅਖੀਰ ਗੁੱਸੇ ਵਿੱਚ ਆ ਕਰਕੇ ਜਮਦਗਨੀ ਫਕੀਰ ਨੂੰ ਇਸ ਨੇ ਗੁਰੂ ਕੇ ਪਿਆਰੋ ਤਲਵਾਰ ਨਾਲ ਵੱਢ ਦਿੱਤਾ, ਮਾਰ ਦਿੱਤਾ। ਇਸ ਨੇ ਮਾਤਾ ਨੇ ਤਿਹੱਤਰ ਮਾਰੇ। ਸੋ ਇੱਕੀ ਵੇਰਾ ਸਰੀਰ ਨੂੰ ਤਾੜਨਾ ਕੀਤੀ, ਸੱਤ ਮੂੰਹ ਤੇ, ਸੱਤ ਛਾਤੀ ਤੇ, ਸੱਤ ਪੱਟਾਂ ਤੇ ਬੜਾ ਭਾਰੀ ਸਿਆਪਾ ਕੀਤਾ। ਉਦੋਂ ਤੋਂ ਲੈ ਕਰਕੇ ਮਾਈਆਂ ਦੇ ਸਿਆਪਾ ਰੋਣ ਦਾ ਚੱਲਿਆ, ਜਿਹੜੀਆਂ ਤਿਹੱਤਰ ਮਾਰਦੀਆਂ ਹਨ, ਕੁੱਟਦੀਆਂ ਆਪਣੇ ਆਪ ਨੂੰ। ਇਹਦਾ ਪੁੱਤਰ ਪਰਸਰਾਮ ਸੀ। ਜਦੋਂ ਉਸਨੇ ਆਵਾਜ਼ ਸੁਣੀ ਘਰੇ ਆਇਆ, ਕਹਿਣ ਲੱਗਾ ਮਾਤਾ ਮੇਰਾ ਪਿਤਾ ਕਿੱਥੇ ਹੈ? ਕਹਿਣ ਲੱਗੀ ਰੇਣਕਾ ਪੁੱਤਰ ਤੇਰੇ ਮਾਸੜ ਨੇ ਉਸਨੂੰ ਮਾਰ ਦਿੱਤਾ। ਸਾਰੀ ਗੱਲ ਸਮਝਾਈ। ਕਹਿਣ ਲੱਗਾ ਚੰਗਾ ਮਾਤਾ ਜੀ, ਮੈਂ ਤੇਰਾ ਸਹੀ ਪੁੱਤ ਹੋਇਆ ਤੇ ਮੈਂ ਇੱਕੀ ਵੇਰਾ ਛਤਰੀਆਂ ਦੇ ਖੂਨ ਵਿੱਚ ਨਹਾਵਾਂਗਾ। ਸੋ ਗੁਰੂ ਕੇ ਪਿਆਰ ਇੱਕੀ ਵੇਰਾ ਨੇ ਛਤਰੀਆਂ ਦਾ ਘਾਤ ਕੀਤਾ, ਬੜੇ ਭਾਰੇ ਜੰਗ ਮਚਾਈ, ਮਾਰਿਆ ਇਹਨਾਂ ਨੂੰ ਸਾਰਿਆਂ ਨੂੰ। ਪਰ ਅਖੀਰ ਰੋਂਦੇ ਦਾ ਰੋਂਦਾ ਰਿਹਾ, ਜਿਹੜਾ ਸਿਰ ਤੇ ਮੋਰ ਦੇ ਖੰਭ ਜਿਹੇ ਬੰਨ੍ਹ ਕੇ ਪਿੰਡਾਂ 'ਚ ਮੰਗਦੇ ਫਿਰਦੇ ਨੇ, ਸੋਭਾ ਰਾਮ ਕੀ ਗਊ ਲਵੇਰੀ ਕਰਦੇ ਹੁੰਦੇ ਆ। ਇਹ ਪਰਸਰਾਮ ਦੇ ਵਿੱਚੋਂ ਹੈ। ਐਸੀ ਹਾਲਤ ਹੋਈ, ਇੱਕ ਕਾਮਧੇਨ ਗਊ ਮੰਗਵਾਈ, ਕਿੱਡਾ ਵੱਡਾ ਸਿਆਪਾ ਪਿਆ ਤੇ ਰੋਣਾ ਪਿਆ। ਪਰ ਗੁਰੂ ਘਰ ਵਿੱਚ ਐਸੀ ਕਾਮਧੇਨ ਗਊ ਨਹੀਂ ਜਿਸ ਨੂੰ ਮੰਗਵਾਉਣ ਕਰਕੇ ਰੋਣਾ ਪਵੇ। ਇਹ ਹੈ ਗੁਰੂ ਕੀ ਸਾਧ ਸੰਗਤ। ਕਾਮਧੇਨ ਸੋਹੇ ਦਰਬਾਰੇ ਬਚਨ ਵੀ ਗੁਰੂ ਜੀ ਨੇ ਕਹੇ ਹਨ। ਇਹ ਸਾਰੀਆਂ ਇੱਛਾ ਪੂਰੀਆਂ ਕਰਨ ਵਾਲੀ ਸੰਗਤ ਵਿੱਚ ਸ਼ੁੱਧ ਭਾਵਨਾ ਹੋਵੇ ਤੇ ਛੇਤੀ ਪੂਰੀ ਹੁੰਦੀ ਹੈ। ਭਾਵਨਾ ਮਾੜੀ ਵੀ ਕਈ ਵਾਰ ਪੂਰੀ ਹੋ ਜਾਂਦੀ, ਪਰ ਫਲ ਉਹਦਾ ਫਿਰ ਭੁਗਤਣਾ ਪੈਂਦਾ ਅੰਤ ਨੂੰ। ਇੱਛਾ ਸਾਰੀਆਂ ਪੂਰੀਆਂ ਕਰ ਦਿੰਦਾ ਵਾਹਿਗੁਰੂ।
ਸੋ ਐਸਾ
ਜਿਵੇਂ ਇੱਕ ਸ਼ਿਵ ਜੀ ਨੇ ਸ਼ਿਵ ਜੀ ਨੂੰ ਉਸਦੇ ਉਪਾਸਕ ਨੇ ਚੇਤੇ ਕੀਤਾ, ਖੁਸ਼ ਹੋ ਗਿਆ ਸ਼ਿਵ ਜੀ। ਕਹਿਣ ਲੱਗਾ ਮੰਗ ਕੀ ਮੰਗਦਾ? ਕਹਿਣ ਲੱਗਾ ਮੇਰੇ ਘਰ 'ਚ ਪਦਾਰਥ ਹੋ ਜਾਣ। ਕਹਿੰਦਾ ਚੰਗਾ ਸ਼ੰਖ ਲੈ ਲੈ, ਸ਼ੰਖ ਵਜਾਇਆ ਕਰ ਤੇ ਜਦੋਂ ਵਜਾਵੇਂਗਾ ਉਦੋਂ ਆਵਾਜ਼ ਆਵੇਗੀ, ਜਿਹੜਾ ਕੁਝ ਮੰਗਿਆ ਕਰੇਗਾ ਉਹ ਹੋ ਜਾ ਕਰੇਗਾ, ਪਰ ਗਵਾਂਢੀ ਦੇ ਦੂਣਾ ਹੋਵੇਗਾ ਤੇਰੇ ਨਾਲੋਂ। ਕਹਿੰਦਾ ਇਹ ਤਾਂ ਬੜੀ ਮਾੜੀ ਗੱਲ ਹੈ, ਤਪੱਸਿਆ ਮੈਂ ਕਰਦਾ ਰਹੇਗਾ, ਦੂਣਾ ਫਲ ਗੁਆਂਢੀ ਲੈ ਗਿਆ। ਕਹਿਣ ਲੱਗਾ ਚਲੋ ਠੀਕ ਹੈ। ਸ਼ੰਖ ਲੈ ਲਿਆ, ਜਦੋਂ ਵਜਾਇਆ ਆਵਾਜ਼ ਆਈ, ਦੱਸ ਕੀ ਚਾਹੁੰਦਾ ਪ੍ਰੇਮੀਆਂ? ਕਹਿਣ ਲੱਗਾ ਮੇਰੇ ਘਰ 'ਚ ਮੱਝ ਹੋ ਜੇ। ਗਵਾਂਢੀ ਦੇ ਦੋ ਹੋ ਗਈਆਂ। ਦੂਜੇ ਦਿਨ ਫੇਰ ਵਜਾਇਆ, ਕਹਿਣ ਲੱਗਾ ਮੇਰੇ ਖੂਹ ਲੱਗ ਜੇ। ਗਵਾਂਢੀ ਦੇ ਦੋ ਲੱਗ ਗਏ। ਤੀਜੇ ਦਿਨ ਵਜਾਇਆ, ਕਹਿੰਦਾ ਮੈਂ ਕਾਣਾ ਹੋ ਗਿਆ, ਗਵਾਂਢੀ ਅੰਨ੍ਹਾ ਹੋ ਗਿਆ, ਖੂਹ 'ਚ ਡਿੱਗ ਪਿਆ ਸੀ। ਐਸੀ ਹਾਲਤ ਹੋ ਗਈ ਸੀ। ਇੱਛਾ ਤਾਂ ਪੂਰੀਆਂ ਕਰਦਾ, ਮੁੜ ਕੇ ਫਲ ਜ਼ਰੂਰ ਭੁਗਤਣਾ ਪੈਂਦਾ ਅੰਤ ਨੂੰ। ਪਰ ਪਰਮੇਸ਼ਰ ਗੁਰੂ ਕੀ ਸਾਧ ਸੰਗਤ ਜੋ ਹੈ ਅਕਾਲ ਪੁਰਖ ਦੀ, ਇਹ ਕਾਮਧੇਨ ਜਿਹੜੀ ਸਾਧ ਸੰਗਤ ਹੈ, ਇਹਦੇ ਚੋਂ ਜਿਹੋ ਜਿਹੀ ਇੱਛਾ ਕਰਾਂਗੇ ਫਲ ਪੂਰਾ ਮਿਲੇਗਾ, ਦੁੱਖ ਨਹੀਂ ਕਿਸੇ ਪ੍ਰਕਾਰ ਦਾ ਹੋਵੇਗਾ।
ਸੋ ਐਸਾ ਹਰ ਧਿਆਈਐ ਮੇਰੇ ਜੀਅੜੇ,
ਹੇ ਮੇਰੇ ਜੀਅੜੇ ਹਿਰਦੇ, ਹੇ ਮੇਰੇ ਪਿਆਰੇ ਗੁਰਸਿੱਖ, ਐਸੇ ਹਰੀ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰ।
ਤਾਂ ਸਰਬ ਸੁਖ ਪਾਵਹਿ ਮੇਰੇ ਮਨਾ।
ਇੱਕ ਅੱਧਾ ਸੁੱਖ ਕੀ ਚਾਹੁੰਦਾ, ਮੈਨੂੰ ਟਰੈਕਟਰ ਮਿਲ ਜੇ, ਮੈਨੂੰ ਬੱਸ ਮਿਲ ਜੇ, ਮੇਰੀ ਜਾਇਦਾਦ ਵੱਧ ਜਾਵੇ, ਦੇਹ ਅਰੋਗਤਾ ਹੋ ਜਾਵੇ, ਇਹ ਸੁੱਖ ਵੱਡੇ ਮੰਨੇ ਆ ਲੋਕਾਂ ਨੇ। ਪਰਮੇਸ਼ਰ ਦੇ ਪਿਆਰੇ ਨੇ ਆਤਮਾਨੰਦ ਪਰਮੇਸ਼ਰ ਦੀ ਸਖਿਆਤ, ਉਸ ਦੀ ਵਿਆਪਕਤਾ ਦਾ ਜਾਣੂ ਹੋਣਾ, ਇਹ ਸਾਰਾ ਤੋਂ ਸੁੱਖ ਵੱਡਾ ਮੰਨਿਆ ਹੈ। ਤਾਂ ਸਾਰੇ ਸੁੱਖ ਹੀ ਮਹਾਰਾਜ ਕਹਿੰਦੇ ਪਾ ਲਵੋਗੇ, ਦੁਨਿਆਵੀ ਦੁੱਖ ਵੀ ਕੋਈ ਨਹੀਂ ਹੋਵੇਗਾ, ਸੁੱਖ ਮਿਲਣਗੇ। ਤੇ ਅੰਤ ਨੂੰ ਸੋ ਪਰਲੋਕ ਦੇ ਵਿੱਚ ਵੀ ਕਿਸੇ ਪ੍ਰਕਾਰ ਦੇ ਜਮਦੂਤਾਂ ਦੀ ਦੁੱਖ ਕੁੱਟ ਦੀ ਤਕਲੀਫ ਨਹੀਂ ਕੋਈ ਹੋਵੇਗੀ, ਸੁੱਖ ਹੀ ਸੁੱਖ ਹੋਵੇਗਾ। ਜਾਂ ਕਾਲ ਮਿਲਿਆ ਦੇ ਭੇਟ ਸੇਵਕ ਨਿਤ ਹੋਈ ਹੋ ਜਾਵੇਗਾ।
ਜਪ ਮਨ ਸਤਨਾਮ ਸਦਾ ਸਤਨਾਮ,
ਹੇ ਮੇਰੇ ਮਨਾ, ਹੇ ਪਿਆਰੇ ਗੁਰਸਿੱਖ, ਸਤਨਾਮ ਦਾ ਜਾਪ ਕਰਿਆ ਕਰ। ਸਦਾ ਸਦਾ ਰਹਿਣ ਵਾਲਾ ਜਿਹੜਾ ਵਾਹਿਗੁਰੂ ਮੰਤਰ ਨਾਮ ਹੈ, ਉਹਦਾ ਜਾਪ ਕਰਿਆ ਕਰ। ਉਚਰੋ ਰਾਮ ਨਾਮ ਲੱਖ ਵਾਰੀ, ਊਠਤ ਬੈਠਤ ਸੋਤ ਨਾਮ, ਕਹੋ ਨਾਨਕ ਜਨ ਕਾ ਸੁਖ ਕਾਮ, ਐਸਾ ਨਾਮ ਹੈ।
ਹਲਤ ਪਲਤ ਮੁਖ ਊਜਲ ਹੋਈ ਹੈ।
ਫਲ ਇਸ ਲੋਕ ਵਿੱਚ, ਪਲਤ ਪਰਲੋਕ ਵਿੱਚ, ਪ੍ਰਤੱਖ ਮੁਖ ਵੀ ਉਜਲਾ ਤੇ ਅੰਤਸ਼ਕਰਨ ਰੂਪੀ ਮੁਖ ਵੀ ਉਜਲਾ, ਇਹ ਪਵਿੱਤਰ ਹੋ ਜਾਵੇਗਾ। ਆਗੈ ਸੁਖ ਮੇਰੇ ਮੀਤਾ, ਪਾਛਾ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬਣਤ ਬਣਾਈ ਫਿਰ ਡੋਲਤ ਕਤਹੁ ਨਾਹੀ, ਐਸਾ ਆਨੰਦ ਪ੍ਰਾਪਤ ਹੋ ਜਾਂਦਾ ਹੈ। ਜੈ ਜੈਕਾਰ ਕਰੇ ਸਭ ਕੋਈ। ਪਹਿਲਾਂ ਪੰਕਤੀਆਂ ਆਉਂਦੀਆਂ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਜੈ ਜੈਕਾਰ ਹੀ ਹੁੰਦੀ ਹੈ, ਕਿਤੇ ਗੁਰੂ ਕੇ ਪਿਆਰੇ ਨੂੰ ਕੋਈ ਮੋੜ ਨਹੀਂ ਸਕਦਾ ਗਾ। ਹਿਰਦੇ 'ਚ ਜਿਨ੍ਹਾਂ ਦੇ ਨਾਮ ਵਸਿਆ ਚੜ੍ਹਦੀ ਕਲਾ ਹੁੰਦੀ ਹੈ।
ਨਿਤ ਧਿਆਈਐ ਹਰ ਪੁਰਖ ਨਿਰੰਜਨਾ।
ਨੇਤਾ ਪ੍ਰਤੀ ਐਸੇ ਹਰੇ ਪਰਮੇਸ਼ਰ ਪੁਰਖ ਪੂਰਨ ਨੂੰ, ਪਾਪਾ ਰੂਪੀ ਪੁਆਰ ਤੋਂ ਰੱਖਿਆ ਕਰਨ ਵਾਲੇ ਨਿਰੰਜਨ ਸੁੱਧ ਸਰੂਪ ਨੂੰ ਧਿਆਉਣਾ ਕਰੋ, ਯਾਦ ਕਰਿਆ ਕਰੋ ਹਰ ਸਿਮਰਨ ਹਰ ਵੇਲੇ।
ਰਹਾਉ।
ਬਸਰਾਮ ਦੇ ਕੇ ਫਰਮਾਉਂਦੇ ਹਨ ਸਤਿਗੁਰੂ ਜੀ,
ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ,
ਜਿੱਥੇ ਭਾਈ ਹਰੇ ਪਰਮੇਸ਼ਰ ਦਾ ਸਿਮਰਨ ਪਾਇਆ ਹੋਇਆ, ਤਹ ਤਿੱਥੇ ਉਪਾਦ ਆਦਿ ਵਿਆਧੀ ਉਪਾਧੀ ਅਦੇ ਭੂਤ ਅਧੀ ਦੈਵ ਅਧਿਆਤਮ ਆਦਿ ਕੇ ਜਿਹੜੇ ਹਨ, ਇਹ ਸਾਰੇ ਤਾਪ ਗਤ ਕਿੰਨੀ ਨਾਸ ਕਰ ਦਿੱਤੇ ਸਤਿਗੁਰੂ ਪਰਮੇਸ਼ਰ ਵਾਹਿਗੁਰੂ ਨੇ।
ਵਡ ਭਾਗੇ ਹਰ ਜਪਨਾ।
ਵੱਡਿਆਂ ਭਾਗਾਂ ਵਾਲੇ ਹਰੀ ਦਾ ਜਾਪ ਕਰਦੇ ਹੈ, ਵੱਡਿਆਂ ਭਾਗਾਂ ਵਾਲੇ ਅੰਮ੍ਰਿਤ ਛਕ ਕੇ ਰਹਿਤ ਰੱਖਦੇ ਹਨ, ਗੁਰਮਤਿ ਤੇ ਚੱਲਦੇ ਹਨ, ਝੂਠ ਤੋਂ ਬਚਦੇ ਹਨ। ਵੱਡਿਆਂ ਭਾਗਾਂ ਕਰਕੇ ਹਰੀ ਦੇ ਜਪਈਏ ਬਣੀਦਾ ਹੈ।
ਜਨ ਨਾਨਕ ਕਉ ਗੁਰ ਇਹ ਮਤ ਦੀਨੀ,
ਸਤਿਗੁਰੂ ਜੀ ਆਪੋ ਕੋਲ ਕਹਿ ਰਹੇ ਹੋ ਕਿ ਆਪ ਜੀ ਨੂੰ ਸਿੱਖਿਆ ਦਿੱਤੀ ਹੈ। ਮਹਾਰਾਜ ਕਹਿਣਗੇ ਸਾਨੂੰ ਤਾਂ ਜਨਾਂ ਪਿਆਰਿਆਂ ਨੂੰ ਗੌਰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹ ਮੱਤ ਸਿੱਖਿਆ, ਮੱਤ ਬੁੱਧੀ ਦੀਨੀ ਦਿੱਤੀ ਹੈ। ਕਿਹੜੀ ਮੱਤ ਹੈ ਜੀ?
ਜਪ ਹਰ ਭਵਜਲ ਤਰਨਾ।
ਇਹ ਮੱਤ ਦਿੱਤੀ ਹੈ ਕਿ ਭਾਈ ਹਰੀ ਦਾ ਜਾਪ ਕਰੋ, ਫਿਰ ਭੈ ਦਾ ਸੰਸਾਰ ਸਮੁੰਦਰ ਤੋਂ ਤਰਨਾ ਹੋਵੇਗਾ, ਡੁੱਬੋਗੇ ਨਹੀਂ, ਕਦੇ ਗੋਤੇ ਨਹੀਂ ਖਾਵੋਗੇ। ਇਹ ਗੁਰੂ ਅਮਰਦਾਸ ਸਾਹਿਬ ਜੀ ਨੇ ਸਾਨੂੰ ਨਿਹਾਲ ਕੀਤਾ। ਸੋ ਜਗਿਆਸੂ ਵੱਲੋਂ ਇਹ ਬੇਨਤੀ ਹੈ, ਜੇ ਕੋਈ ਹੋਰ ਪ੍ਰੇਮੀ ਪੁੱਛੇ ਵੀ ਭਾਈ ਸਾਨੂੰ ਤਾਂ ਗੁਰੂ ਗ੍ਰੰਥ ਸਾਹਿਬ ਨੇ ਇਹ ਸਿੱਖਿਆ ਦਿੱਤੀ ਹੈ, ਹਰੀ ਦਾ ਜਾਪ ਕਰੋ, ਜੋ ਭੈ ਰੂਪੀ ਜਲ ਦਾ ਭਰਿਆ ਹੋਇਆ ਸੰਸਾਰ ਰੂਪੀ ਭਵ ਸਮੁੰਦਰ ਹੈ ਤੇ ਇਹ ਸੰਸਾਰ ਹੈ, ਇਸ ਤੋਂ ਤਰਨਾ ਹੋਵੇਗਾ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ। ਇਹ ਮਹਾਰਾਜ ਨੇ ਕਿਰਪਾਲਤਾ ਕੀਤੀ ਹੈ, ਜਿਹਾ ਭਾਵ ਤਿਹਾ ਫਲ ਪਾਈਐ। ਜੇ ਭਾਈ ਗੁਰੂ ਦੇ ਚਰਨ ਪਵਾ ਕੇ ਸੱਚ ਬੋਲਾਂਗੇ, ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਨਗੇ, ਝੂਠ ਬੋਲਾਂਗੇ ਤੇ ਫਲ ਜ਼ਰੂਰ ਭੁਗਤਾਉਣਗੇ। ਕਦੇ ਵੀ ਗੁਰੂ ਕੇ ਪਿਆਰੋ ਸਤਿਗੁਰ ਤੋਂ ਬੇਮੁਖ ਨਹੀਂ ਹੋਣਾ ਚਾਹੀਦਾ। ਸਿਰ ਵੱਢਿਆ ਜਾਵੇ ਤੇ ਬੇਸ਼ੱਕ ਵੱਢਿਆ ਜਾਵੇ, ਝੂਠ ਬੋਲ ਕੇ ਗੁਰੂ ਕੇ ਸਿੱਖ ਨੇ ਕਦੇ ਰੋਟੀ ਦੇ ਉਪਜੀਵਕਾ ਬਣਾਉਣ ਦਾ ਸਾਧਨ ਨਹੀਂ ਕਰਨਾ, ਯਤਨ ਨਹੀਂ ਕਰਨਾ। ਸੱਚ ਬੋਲਿਆ ਜੇ ਭੁੱਖੇ ਮਰਦੇ ਤੇ ਮਰੀ ਚਲੀਏ, ਕੋਈ ਹਰਜ ਨਹੀਂ। ਵੈਸੇ ਜੇ ਸੱਚ ਦੇ ਧਾਰਨੀ ਹੋ ਜਾਵਾਂਗੇ ਤੇ ਭੁੱਖੇ ਮਰਨ ਨਹੀਂ ਦੇਵੇਗਾ। ਭੁੱਖੇ ਵੀ ਉਦੋਂ ਹੀ ਮਾਰਦਾ ਜਦੋਂ ਕਦੇ ਸੱਚ ਤੇ ਕਦੇ ਝੂਠ, ਜਦੋਂ ਨਿਸ਼ਚਾ ਨਹੀਂ ਹੁੰਦਾ ਗਾ ਪਰਮੇਸ਼ਰ ਤੇ। ਉਹ ਐਸਾ ਮੇਰਾ ਵਾਹਿਗੁਰੂ ਹੈ, ਉਸਨੇ ਕਿਰਪਾਲਤਾ ਕੀਤੀ, ਪਵਿੱਤਰ ਹੁਕਮਨਾਮਾ ਬਖਸ਼ਿਆ ਹੈ।
ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਨਾ।
ਜਨ ਨਾਨਕ ਕੋ ਗੁਰ ਮਤ ਦੀਨੀ, ਜਪ ਹਰ ਭਵ ਜਲ ਤਰਨਾ।
ਜਨ ਨਾਨਕ ਕੋ ਗੁਰ ਮਤ ਦੀਨੀ, ਜਪ ਹਰ ਭਵ ਜਲ ਤਰਨਾ।
Waheguru jee ਕਾ Khalsa, Waheguru jee kee Fateh.